ਨਿਕਾਲਣ ਵਾਸਤੇ ਬਰਫ਼ ਪਾਣੀ ਪੈਂਦੀ ਹੈ, ਬੜੇ ਪਾਪੜ ਵੇਲਣੇ ਪੈਂਦੇ ਉਹਨੂੰ ਕਰਨ ਵਾਸਤੇ। ਇਸ ਕਰਕੇ ਕਹਿੰਦੇ ਸਹਿਜ ਨਾਲ, ਆਰਾਮ ਨਾਲ। ਇਸ ਤਰ੍ਹਾਂ ਰੱਬ ਦੀ ਗੱਲ ਵੀ ਜੇ ਤੂੰ ਸਮਝਣੀ ਹੈ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਸਹਿਜ ਨਾਲ ਪੜ੍ਹ। ਤੀਹ ਮਿੰਟਾਂ 'ਚ, ਇੱਕ ਘੰਟੇ ਅੰਦਰ ਤੀਹ ਸਫੇ ਨਾ ਪੜ੍ਹ, ਜਿਹਦਾ ਨਾਂ ਤੂੰ ਅਖੰਡ ਪਾਠ ਰੱਖ ਲਿਆ, ਜਿਹਦੇ ਨਾਲ ਤੂੰ ਨਾਨ ਸਟਾਪ ਤੀਹ ਸਫੇ ਘੰਟੇ 'ਚ ਪੜ੍ਹਨਾ ਰੱਖ ਲਿਆ। ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਹੁਣ ਗੱਲ ਸਮਝਾ ਰਹੇ ਨੇ ਕਿ ਹਰ ਕਾ ਬਿਲੋਵਨਾ ਕਰੋ, ਭਗਵਾਨ ਕੇ ਬਾਰੇ ਮੇਂ ਬਾਤਚੀਤ ਕਰੋ, ਸਮਝੋ ਗੁਰੂ ਸੇ। ਪਰ ਹੁਣ ਅੱਗੇ ਗੱਲ ਕਰਕੇ ਨਾ ਕਹਿੰਦੇ ਪਤਾ ਕੀ ਨੇ, ਹਰ ਕਾ ਬਿਲੋਵਨਾ ਬਿਲੋਵੋ ਮੇਰੇ ਭਾਈ, ਸਹਿਜ ਬਿਲੋਵੋ ਜੈਸੇ ਤਤ ਨਾ ਜਾਈ। ਹੁਣ ਅੱਗੇ ਕਹਿੰਦੇ ਨੇ ਹਰ ਕਾ ਬਿਲੋਵਨਾ ਪਤਾ ਕਿਆ ਹੈ? ਹਰ ਕਾ ਬਿਲੋਵਨਾ ਮਨ ਕਾ ਵਿਚਾਰਾ। अच्छा, भगवान की बात करने आया ना, अपने मन की बात कर। ਤੇਰਾ ਮਨ ਹੀ ਰੁਕਾਵਟ ਹੈ ਕਿ ਸਚਿਆਰਾ ਹੋਈ ਹੈ ਕਿ ਕੂੜਾ ਟੁੱਟੈ ਪਾਲ। ਮਨ ਹੀ ਹਰਡਲ ਪਾ ਰਿਹਾ, ਮਨ ਨੂੰ ਹਟਾ, ਆਪੇ ਰੱਬ ਜੀ ਰੱਬ ਜੀ ਹੈ ਸਭ ਕੁਝ। ਮਨ ਵਿੱਚੋਂ ਹਟ ਜਾਏ, ਮਨ ਦਾ ਪਰਦਾ, ਮਨ ਦਾ ਥਾਟ ਪ੍ਰੋਸੈਸ, ਮਨ ਦਾ ਗਲਤ ਥਾਟ ਪ੍ਰੋਸੈਸ, ਮਨ ਕੀ ਮਤ ਦਾ ਥਾਟ ਪ੍ਰੋਸੈਸ ਵਿੱਚੋਂ ਹਟਾ। ਬਸ ਐ ਇਹ ਹਰ ਕਾ ਬਿਲੋਵਨਾ ਹੈ। ਪਰ ਅਠਤਾਲੀ ਘੰਟੇ ਅੰਦਰ ਪੜ੍ਹ ਕੇ ਮਨ ਦਾ ਥਾਟ ਪ੍ਰੋਸੈਸ ਨਹੀਂ ਠੀਕ ਹੁੰਦਾ। ਗਿਣਤੀਆਂ ਮਿਣਤੀਆਂ ਨਾਲ ਮਨ ਕਾ ਥਾਟ ਪ੍ਰੋਸੈਸ ਨਹੀਂ ਠੀਕ ਹੁੰਦਾ। ਤੂੰ ਸਹਿਜ ਨਾਲ ਕਰ, ਪਰ ਸਹਿਜ ਨਾਲ ਜੇ ਨਹੀਂ ਕਰੇਗਾ ਤਾਂ ਸਾਧ ਸੰਗਤ ਤੁਸੀਂ ਕਿਸੇ ਨੂੰ ਹੀ ਪੁੱਛ ਲਓ, ਉਹਨੂੰ ਪੁੱਛੋ ਨਰੂ ਮਰੈ ਨਰ ਕਾਮ ਨਾ ਆਵੇ ਕਿ क्या अर्थ होते हैं? कहेगा हम तो अड़तालीस घंटे में अखंड पाठ करते हैं, इतने पाठ करते हैं, इतने हजारों लाखों करते हैं, और इसका मतलब समझने की जरूरत नहीं है, वैसे ही सब मीनिंग समझ में आ रहा है, बंदा मर जाए बंदा काम नहीं आता। नरू मरे नर काम ना आवे, पशु मरे दस काज सवारे, पशु मर जाए दस काम आता है। ਛੁੱਟੀ ਲੈ ਲਈ, ਇਗਨੋਰੈਂਸ ਦੇ ਕਾਰਨ ਨੁਕਸਾਨ ਹੋਇਆ। ਰਹਾਉ ਜੋ ਨਹੀਂ ਸਮਝਿਆ, ਉਹ ਪਹਿਲਾ ਪਦ ਹੈ ਨਰੂ ਮਰੇ ਨਰ ਕਾਮ ਨਾ ਆਵੇ, ਪਸ਼ੂ ਮਰੇ ਦਸ ਕਾਜ ਸਵਾਰੇ। ਹੁਣ ਰਹਾਉ, ਉਸ ਸ਼ਬਦ ਦਾ ਰਹਾਉ ਹੈ ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ ਰਹਾਉ। ਮੈਂ ਜੋ ਸੋਚਦਾ ਔਰ ਜੋ ਸੋਚ ਕੇ ਉਸ ਅਨੁਸਾਰ ਜਿਹੜੇ ਮੈਂ ਕੰਮ ਕਰਦਾ ਰਹਿੰਦਾ ਹਾਂ, ਕਰਮ ਕਰਦਾ ਰਹਿੰਦਾ, ਉਹਨਾਂ ਦਾ ਬਾਅਦ ਵਿੱਚ ਆਫਟਰ ਇਫੈਕਟ ਰਿਜ਼ਲਟ ਕੀ ਨਿਕਲੇਗਾ ਮੈਨੂੰ ਪਤਾ ਨਹੀਂ ਹੈ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ।
ਮੈਂ ਜੋ ਸੋਚਦਾ ਉਹ ਮਨ ਕੀ ਮੱਤ ਹੈ, ਮੈਂ ਜੋ ਸੋਚਦਾ ਉਹ ਡੀਮਨਸ ਥਾਟ ਹੈ, ਜਮਾਂ ਵਾਲੀ ਮੱਤ ਹੈ, ਮੰਦੇ ਖਿਆਲਾਂ ਦੀ, ਔਗਣੀ ਵਾਈਸਿਸ, ਸ਼ਾਰਟ ਕਮਿੰਗਸ ਵਾਲੀ ਮੱਤ ਹੈ। ਉਹਦੇ ਨਾਲ ਕੀ ਹੁੰਦਾ ਹੈ? ਮੈਂ ਇਨਸਾਨ ਤੋਂ ਪਸ਼ੂ ਬਣ ਜਾਂਦਾ, ਮੈਂ ਇਨਸਾਨ ਰਹਿੰਦਾ ਹੀ ਨਹੀਂ। I am no more human being, I act like ਪਸ਼ੂ। ਹੁਣ ਰਹਾਉ 'ਚ ਜਦੋਂ ਸਮਝਾਇਆ, ਮੇਰੀ ਗੱਲ ਚੱਲ ਰਹੀ ਹੈ। कोई इंसान कहीं पर मर जाए काम नहीं आता और कोई पशु मर जाए काम आता है, ਕਿਸੇ ਦੀ ਗੱਲ ਨਹੀਂ ਚੱਲ ਰਹੀ, ਮੇਰੀ ਗੱਲ ਚੱਲ ਰਹੀ ਹੈ ਰਹਾਉ 'ਚ। ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ। ਅੱਛਾ, ਮੇਰੀ ਗੱਲ ਚੱਲ ਰਹੀ ਹੈ ਤਾਂ ਨਰੂ ਮਰਨ ਨਰ ਦੇ ਨਾਲ ਸਮਝਾਂਗੇ ਉਹਨੂੰ। ਸਾਧ ਸੰਗਤ, ਇਹ ਗੱਲ ਅਸੀਂ ਸਾਂਝ ਕੀਤੀ ਸੀ ਬਰਕਲੀ ਯੂਨੀਵਰਸਿਟੀ ਕੈਲੀਫੋਰਨੀਆ ਵਿੱਚ, ਅਮਰੀਕਾ, ਬੜੀ ਵੱਡੀ ਯੂਨੀਵਰਸਿਟੀ ਹੈ। ਉੱਥੇ ਇਹ ਵਿਚਾਰ ਹੋਈ ਸੀ ਧਾਰਮਿਕ ਲਿਟਰੇਚਰ ਦੇ ਟਰਾਂਸਲੇਸ਼ਨਸ ਕਿਵੇਂ ਕਰਨੀਆਂ ਚਾਹੀਦੀਆਂ। ਉੱਥੇ ਸਾਨੂੰ ਚਾਂਸ ਮਿਲਿਆ ਸੀ, ਅਸੀਂ ਸਾਂਝ ਕੀਤੀ ਕਿ ਜਦੋਂ ਤੱਕ ਰਹਾਉ ਨੂੰ ਸਮਝ ਕੇ ਨਾ ਕਰੋ, ਸਿੱਧਾ ਸਿੱਧਾ ਇੰਗਲਿਸ਼ ਵਿੱਚ ਕਰੀ ਜਾਓ, ਬੰਦਾ ਮਰ ਜਾਏ ਬੰਦਾ ਕੰਮ ਨਹੀਂ ਆਉਂਦਾ, ਹਿੰਦੀ ਵਿੱਚ ਕਰੀ ਜਾਓ ਬੰਦਾ ਇਨਸਾਨ ਮਰ ਜਾਏ ਇਨਸਾਨ ਕੰਮ ਨਹੀਂ ਆਤਾ, ਤਾਂ ਗੱਲ ਨਹੀਂ ਬਣੇਗੀ। ਸਾਨੂੰ ਪਹਿਲਾਂ ਰਹਾਉ ਤੋਂ ਸ਼ਬਦ ਨੂੰ ਸਮਝਣਾ ਪਏਗਾ। ਰਹਾਉ 'ਚ ਫਸਟ ਪਰਸਨ ਵਿੱਚ ਮੈਨੂੰ ਕਿਹਾ ਜਾ ਰਿਹਾ, ਮੇਰੀ ਗੱਲ ਪਦੇ ਪਹਿਲੇ ਵਿੱਚ ਕੀਤੀ ਜਾ ਰਹੀ ਹੈ। ਅਗਰ ਮੇਰੇ ਅੰਦਰ ਸੇ ਨਰੂ ਮਰ ਜਾਏ, ਅਗਰ ਮੇਰੇ ਅੰਦਰੋਂ ਇਨਸਾਨੀਅਤ ਮਰ ਜਾਏ, ਨਰੂ ਮਰੈ ਨਰ ਕਾਮ ਨਾ ਆਵੈ। ਪਸ਼ੂ ਮਰੈ, ਜੇ ਮੇਰੇ ਅੰਦਰੋਂ ਪਸ਼ੂ ਤਾਂ ਮਰ ਜਾਏ, ਗੱਲ ਮੇਰੀ ਜੋ ਚੱਲ ਰਹੀ ਹੈ ਰਹਾਉ 'ਚ, ਪਸ਼ੂ ਮਰੈ ਦਸ ਕਾਜ ਸਵਾਰੇ, then I am good for myself, ਆਪਣੇ ਵੀ ਸਾਰੇ ਸਰੀਰ ਦੇ ਮੈਂ ਠੀਕ ਠੀਕ ਕੰਮ ਕਰਾਂਗਾ ਤੇ ਲੋਕਾਂ ਦੇ ਵੀ ਦਸ ਕੰਮ ਸਵਾਰਾਂਗਾ। ਜਦੋਂ ਅਸੀਂ ਪਸ਼ੂ ਹੁੰਦੇ ਹਾਂ ਨਾ, ਉਸ ਵੇਲੇ ਸਾਡੇ ਘਰ ਵਿੱਚ ਕੀ ਹਾਲ ਹੁੰਦਾ ਹੈ? ਸਾਡਾ ਘਰ ਵਾਲਾ ਜਿਹੜਾ ਸਭ ਤੋਂ ਚੌਧਰੀ ਹੈ, ਘਰ ਦਾ ਵੱਡਾ, ਉਹਨੇ ਦਸ ਵਜੇ ਕੰਮ ਤੇ ਜਾਣਾ ਹੈ। ਜਦੋਂ ਦਸ ਵਜੇ ਤੱਕ ਸਾਰੇ ਘਰ ਉੱਤੇ ਰੋਬ ਪਾ ਕੇ, ਉੱਚਾ ਬੋਲ ਕੇ, ਗਾਲਾਂ ਕੱਢ ਕੇ, ਸਾਰੇ ਘਰ ਨੂੰ ਨਰਕ ਬਣਾ ਕੇ, ਪਸ਼ੂ ਵਾਲੀ ਐਕਟਿੰਗ ਕਰਕੇ ਜਦੋਂ ਘਰੋਂ ਚਲਾ ਜਾਂਦਾ ਨਾ, ਮਾਂ ਜਾਣ ਸਾਰ ਬੱਚਿਆਂ ਨੂੰ ਕਹਿੰਦੀ ਹੈ, ਉਹ ਹੁਣ ਚੁੱਪ ਕਰ ਜਾਓ, ਹੁਣ ਜਾਨ ਨਾ ਖਾਓ, ਤੁਹਾਡਾ ਪਿਓ ਜਾਨਵਰ ਜਿਹੜੀ ਜਾਨ ਖਾ ਗਿਆ ਮੇਰੀ, ਸ਼ੁਕਰ ਹੈ ਘਰ ਸ਼ਾਂਤੀ ਹੋਈ ਹੈ। ਉਸ ਵੇਲੇ ਕੀ ਹੋ ਰਿਹਾ ਸੀ? ਉਹ ਜਾਨਵਰ ਵਾਲੀ ਐਕਟਿੰਗ ਕਰ ਗਿਆ ਸੀ। ਇੰਜ ਅਸੀਂ ਕਰਦੇ ਹਾਂ, ਇੰਜ ਅਸੀਂ ਵੱਡੇ ਸਾਰੇ ਕੀ ਦੁਨੀਆ ਦੇ ਸਾਰੇ ਲੋਕੀ ਜਦੋਂ ਇਨਸਾਨ ਨਹੀਂ ਰਹਿੰਦੇ ਹਾਂ, ਉਹਦੀ ਗੱਲ ਕੀਤੀ ਜਾ ਰਹੀ ਹੈ। ਪਰ ਇਹ ਗਿਣਤੀਆਂ ਮਿਣਤੀਆਂ ਨਾਲ ਮਾਲਾ ਫੇਰ ਕੇ, ਚਾਲੀ ਦਿਨ ਕਿਸੇ ਜਗ੍ਹਾ ਜਾ ਕੇ, ਸੰਗਮਰਮਰ ਸੋਨੇ ਚੜਾ ਕੇ, ਸਿਰਫ ਤੇ ਸਿਰਫ ਮੱਥੇ ਟੇਕ ਕੇ, ਕਿਸੇ ਤੀਰਥ ਤੇ ਸੁਖਣਾ ਸੁੱਖ ਕੇ, ਕੋਈ ਮਨ ਮਾਨਿਆ ਮੰਤਰ ਪੜ੍ਹ ਕੇ, ਕੋਈ ਇੱਕ ਸੌ ਅੱਠ ਵਾਰੀ ਫਲਾਣਾ ਫਲਾਣਾ ਸ਼ਬਦ ਪੜ੍ਹ ਕੇ ਪੁੱਤਰ ਪ੍ਰਾਪਤ ਕਰਨ ਨਾਲ ਇਹ ਗੱਲ ਸਮਝ ਨਹੀਂ ਆਏਗੀ।
ਮੈਨੂੰ ਖਿਮਾ ਕਰਨਾ, ਮੈਂ ਤੁਹਾਡੇ ਨਾਲ ਸਾਂਝ ਕਰ ਰਿਹਾ ਗੁਰਬਾਣੀ ਮੁਤਾਬਕ। ਗੁਰਬਾਣੀ ਸਾਨੂੰ ਸਿਖਾਉਂਦੀ ਹੈ। ਹੁਣ ਅੱਜ ਦੇ ਸ਼ਬਦ ਦੇ ਵਿੱਚ ਅਸੀਂ ਸਮਝੀਏ ਕਿ ਆਮ ਤੌਰ ਤੇ ਭੁਲੇਖਾ ਕੀ ਪੈਂਦਾ ਹੈ। ਆਮ ਤੌਰ ਤੇ ਭੁਲੇਖਾ ਪੈਂਦਾ ਹੈ ਪਦਾ ਪਹਿਲਾ, ਮਾਤ ਪਿਤਾ ਬੰਤਾ ਸੁਤ ਬੰਧਪ ਇਸ਼ਟ ਮੀਤ ਅਰ ਭਾਈ। ਇਹ ਸਾਰੇ ਰਿਸ਼ਤੇਦਾਰ, ਭੈਣ ਭਰਾ, ਮਾਤਾ ਪਿਤਾ। ਪੂਰਬ ਜਨਮ ਕੇ ਮਿਲੇ ਸੰਜੋਗੀ, ये पिछले जन्म के कोई संजोग थे तो यहाँ पर मम्मी पापा बहन भाई मिले हैं। ऐसी अपनी मन की मत ਦੇ ਅਨੁਸਾਰ ਸਮਝਿਆ, ਮੰਨ ਲਿਆ। कोई पिछले जन्म पिछले जन्म में तो कोई कुत्ता था, कोई बिल्ली था, कोई कुछ था। अगर मैं पिछले जन्म में बिल्ली था, मेरे मम्मी पापा बहन भाई सारे बिल्ली परिवार के नहीं थे। ਇਹ ਅਸੀਂ ਭੁਲੇਖਾ ਕਿੱਥੋਂ ਪਾ ਲਿਆ? ਸੁਣੀ ਸੁਣਾਈ ਇੱਕ ਬੋਰੋਡ ਨੌਲੇਜ ਲੈ ਲਈ, ਆਵਾਗਮਨ ਦੀ ਥਿਉਰੀ ਕਿਧਰੋਂ ਬਾਹਰੋਂ ਪਕੜ ਲਈ, ਗੁਰੂ ਗ੍ਰੰਥ ਸਾਹਿਬ ਤੋਂ ਨਹੀਂ ਸਮਝੀ। ਜਦੋਂ ਅਸੀਂ ਇਸ ਨੂੰ ਪੜਾਂਗੇ ਤਾਂ ਗੱਲ ਸੋਚਣੀ ਪਏਗੀ ਕਿ ਇਹਦੇ ਵਿੱਚ ਆਇਆ ਪੂਰਬ ਜਨਮ ਕੇ ਮਿਲੇ ਸੰਜੋਗੀ ਅੰਤਹਿ ਕੋ ਨਾ ਸਹਾਈ। ਅੰਤ ਕੀ ਹੁੰਦਾ ਹੈ? ਅਸੀਂ ਸਮਝ ਲਿਆ ਸਰੀਰਕ ਮੌਤ। ਸ਼ਬਦ ਬੜੀ ਚੜ੍ਹਦੀ ਕਲਾ ਦਾ ਸ਼ਬਦ ਹੈ, ਬੜਾ ਇਹਦੇ ਅੰਦਰ ਇੱਕ ਇੱਕ ਹਰਸ਼ੋ ਉਲਾਸ ਦਾ, ਇੱਕ ਖੇੜੇ ਦਾ, ਇੱਕ ਵਿਕਾਸ ਦਾ, ਇੱਕ ਰੱਬੀ ਮਿਕਤਾ ਨਾਲ ਸਾਂਝ ਪਾਉਣ ਵਾਲੀ ਵਿਵੇਕ ਬੁੱਧੀ ਪ੍ਰਾਪਤ ਹੋ ਜਾਣ ਤੋਂ ਬਾਅਦ ਜਿਹੜਾ ਨਾਨਕ ਭਗਤਾਂ ਸਦਾ ਵਿਗਾਸ ਵਾਲੀ ਗੱਲ ਸਮਝ ਆਉਂਦੀ ਹੈ ਨਾ, ਉਸ ਅਵਸਥਾ ਦਾ ਸ਼ਬਦ ਹੈ, ਸਰੀਰਕ ਡੈਥ ਦਾ ਸ਼ਬਦ ਨਹੀਂ ਹੈ। ਅੰਤੇ ਕੋ ਨਾ ਸਹਾਈ ਵਾਸਤੇ ਸਾਨੂੰ ਅੰਤਕਾਲ ਸਮਝਣਾ ਪਏਗਾ। ਹੁਣ ਗੁਰਬਾਣੀ ਚੋਂ ਸਮਝਾਂਗੇ। ਨਾਨਕ ਜਿਤ ਵੇਲੇ ਵਿਸਰੈ ਮੇਰਾ ਸੁਆਮੀ, ਤਿਤ ਵੇਲਾ ਮਰ ਜਾਏ ਜੀਉ ਮੇਰਾ। जब मेरे को मेरा भगवान, मेरा स्वामी, मेरी अक्ल ਦਾ ਮਾਲਕ, मेरे सिर ਦਾ ਸਾਈਂ ਵਿਸਰ जाता है ना, जब मैं सच का रास्ता छोड़ देता हूं, मानो मैं उस टाइम मर गया, उसी वेले मैं नरू से जानवर पशु बन गया। ਇਹਨੂੰ ਗੁਰਬਾਣੀ ਵਿੱਚ ਅੰਤਕਾਲ ਕਹਿੰਦੇ ਨੇ। ਰੋਜ਼ ਪੜ੍ਹਦੇ ਆ, ਆਖਾਂ ਜੀਵਾਂ ਵਿਸਰੈ ਮਰ ਜਾਉ। ਹੁਣ ਚਾਰੋਂ ਪਾਸੇ ਤੁਸੀਂ ਦੇਖੋ, ਲੋਕੀ ਰੱਬ ਨੂੰ ਯਾਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅੱਛਾ, ਵਿਸਰ ਵੀ ਜਾਂਦਾ ਹੈ ਤਾਂ ਯਾਦ ਕਰਨਾ ਪੈਂਦਾ ਹੈ, ਵਿਸਰ ਜਾਂਦਾ ਤਾਂ ਮਾਲਾ ਫੇਰਨੀ ਪੈਂਦੀ ਹੈ, ਵਿਸਰ ਜਾਂਦਾ ਤਾਂ ਮੈਡੀਟੇਟ ਕਰਕੇ ਚੌਂਕੜਾ ਮਾਰਨਾ ਪੈਂਦਾ ਹੈ। ਪਰ ਜੇ ਅਸੀਂ ਇਹਦੇ ਅਰਥ ਕਰੀਏ ਵਿਸਰਨ ਸਾਰ ਮਰ ਜਾਈਦਾ ਤੇ ਮਰੇ ਤੇ ਕੋਈ ਨਹੀਂ।
ਕਹਿ ਰਹੇ ਨੇ ਆਖਾਂ ਜੀਵਾਂ ਵਿਸਰੈ ਮਰ ਜਾਉ। ਉੱਥੇ ਕਹਿ ਰਹੇ ਸੀ ਤਿਤ ਵੇਲਾ ਮਰ ਜਾਏ ਜੀਓ ਮੇਰਾ। ਕਿਸ ਵੇਲੇ? ਜਦੋਂ ਮੈਂ ਵਿਸਾਰਾਂ। ਵਿਸਾਰਨ ਵੇਲੇ ਕੀ ਹੁੰਦਾ? ਫਿਰ ਗੁਰਬਾਣੀ ਚੋਂ ਪੁੱਛਾਂਗੇ। BHUPINDER SINGH ਦੀ ਇੰਟਰਪ੍ਰੀਟੇਸ਼ਨ ਨਹੀਂ ਹੈ, ਗੁਰੂ ਗ੍ਰੰਥ ਸਾਹਿਬ ਵਿੱਚ ਸਮਝਾਇਆ ਆਖਾਂ ਜੀਵਾਂ ਵਿਸਰੈ ਮਰ ਜਾਉ। ਹੁਣ ਹੋਰ ਸੌਖਾ ਸਮਝੀਏ, ਰਹਿਰਾਸ ਵਿੱਚ ਪੜ੍ਹਦੇ ਹਾਂ ਆਸਾ ਮਹਿਲਾ ਪਹਿਲਾ, ਤਿਤ ਸਰਵਰੜੈ ਭਈ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ। ਦੇਖੇ ਨਹੀਂ, ਹਮ ਦੇਖਾ। ਦੇਖਾ ਮੀਨਸ ਦੇਖ ਚੁੱਕੇ हैं, देख रहे हैं और देख चुके हैं, पक्का हो चुका है यकीन। हम देखा ਤੈ ਡੂਬੀਲੇ ਮਨ ਏਕ ਨਾ ਚੇਤਸ ਮੂੜ ਮਨਾ। ਓਏ ਮੇਰੇ ਮਨ, ਜੇ ਤੂੰ ਇੱਕ ਰੱਬ ਦੇ ਗੁਣਾਂ ਨੂੰ ਨਹੀਂ ਜੀਂਦਾ ਤਾਂ ਪਤਾ ਕੀ ਹੁੰਦਾ? ਹਰ ਬਿਸਰਤ ਤੇਰੇ ਗੁਣ ਗਲਿਆ। ਅੱਛਾ, ਰੱਬ ਨੂੰ ਵਿਸਾਰਨ ਦੇ ਸਿੰਪਟਮਸ ਨੇ, ਰੱਬ ਨੂੰ ਵਿਸਾਰਨ ਦੇ ਕੁਝ ਸਾਇੰਸ ਨੇ, ਚਿੰਨ੍ਹ ਨੇ। ਸਾਇੰਸ ਤੇ ਪੋਜ਼ਿਟਿਵ ਹੁੰਦੇ ਨੇ, ਸਿੰਪਟਮਸ ਨੇ। ਰੱਬ ਨੂੰ ਵਿਸਾਰਨ ਵਾਲੇ ਬਿਮਾਰ ਮਨੁੱਖ ਦੇ, ਜੋ ਪੱਕਾ ਰੋਗੀ ਵਿਲਾਏ ਮਨੁੱਖ ਦੇ ਨਾ ਕੁਝ ਸਿੰਪਟਮਸ ਨੇ। ਉਹ ਕੀ ਹੈ? ਗੁਣ ਗਲਿਆ। ਉਸਕੇ ਅੱਛੇ ਅੱਛੇ ਗੁਣ ਖਰਾਬ ਹੋ जाते हैं, छूट जाते हैं, छोड़ देता है। वो बोलता है शराफत छोड़ दी मैंने, वो बोलता मैंने नम्रता छोड़ दी, ਲੋਕੀ ਮੇਰੇ ਸਿਰ ਚੜ੍ਹ ਜਾਂਦੇ ਸੀ। वो बोलता मैं ਮਿੱਠਾ ਬੋਲਣਾ ਛੋੜ ਦਿੱਤਾ, मैं तो दो की चार सुनाता हूं। ਇੰਜ ਕਰਦਾ ਹੈ ਨਾ, ਹਰ ਬਿਸਰਤ ਤੇਰੇ ਗੁਣ ਗਲਿਆ। ਜਦੋਂ ਰੱਬੀ ਗੁਣਾਂ ਨਾਲ ਅਸੀਂ ਨਹੀਂ ਜੀਂਦੇ ਹਾਂ, ਜਿਨ੍ਹਾਂ ਨੂੰ ਸਪਿਰਚੁਅਲਿਟੀ ਕਹਿੰਦੇ ਨੇ, ਜਿਨ੍ਹਾਂ ਨੂੰ ਕਹਿੰਦੇ ਨੇ ਡਿਵਾਈਨ ਜੀਵਨ, ਡਿਵਾਈਨ ਕਾਮਨ ਇੰਟੈਲੈਕਟ ਨਾਲ ਜੀਣ ਵਾਲਾ ਜੀਵਨ, ਵਿਜ਼ਡਮ ਦੇ ਨਾਲ ਜੀਣ ਵਾਲਾ ਜੀਵਨ, practical living with godly deeds, virtues, ਰੱਬ ਦੇ ਚੰਗੇ ਗੁਣਾਂ ਨਾਲ ਜੀਣਾ। ਜੇ ਉਹ ਨਹੀਂ ਜੀਂਦਾ, ਮਾਨੋ ਰੱਬ ਵਿਸਰ ਗਿਆ ਹੈ। ਕੌਣ ਕਹਿ ਰਿਹਾ? ਗੁਰੂ ਸਾਹਿਬ। ਹਰ ਬਿਸਰਤ ਤੇਰੇ ਗੁਣ ਗਲਿਆ। ਆਮ ਤੌਰ ਤੇ ਇੱਕ ਕੋਟੇਸ਼ਨ ਹੋਰ ਬੋਲੀ ਜਾਂਦੀ ਹੈ, ਜਿਸ ਨੂੰ ਆਪ ਖੁਆਏ ਕਰਤਾ ਖੁਸ ਲਏ ਚੰਗਿਆਈ। ਰੱਬ ਜੀ ਗੁਲਾਬ ਲਗਾਉਂਦੇ ਨੇ, ਸਾੜਨ ਵਾਸਤੇ ਨਹੀਂ ਲਗਾਉਂਦੇ ਨੇ। ਖੁਸ਼ਬੂ ਦੇ ਬਦਲੇ ਬਦਬੂ ਖਿਲਾਰਨ ਵਾਸਤੇ ਨਹੀਂ ਲਗਾਉਂਦੇ ਨੇ। ਰੱਬ ਜੀ ਗੁਲਾਬ ਲਗਾਉਂਦੇ ਨੇ ਖੁਸ਼ਬੂ ਖਿਲਾਰਨ ਵਾਸਤੇ। ਅਸੀਂ ਭਾਵੇਂ ਗੁਲਾਬ ਨੂੰ ਤੋੜ ਤੋੜ ਕੇ ਕਿੱਥੇ ਚੜਾ ਦਈਏ ਤੇ ਭਾਵੇਂ ਤੋੜ ਤੋੜ ਕੇ ਪੈਰਾਂ ਥੱਲੇ ਮਸਲ ਦਈਏ, ਗੁਲਾਬ ਖੁਸ਼ਬੂ ਹੀ ਖਿਲਾਰੇਗਾ। ਰੱਬ ਜੀ ਗੁਲਾਬ ਦੀ ਖੁਸ਼ਬੂ ਨਹੀਂ ਖੋਂਦੇ ਨੇ।
ਰੱਬ ਜੀ ਨੇ ਸਾਰੀ ਦੁਨੀਆ ਬਣਾਈ ਹੈ, ਰੱਬ ਜੀ ਕਰਤਾ ਨੇ। ਰੱਬ ਜੀ ਕਿਉਂ ਕਿਸੇ ਮਨੁੱਖ ਨੂੰ ਖਰਾਬ ਕਰਨ ਵਾਸਤੇ ਉਹਦੀ ਮੱਤ ਖਰਾਬ ਕਰਨਗੇ? ਰੱਬ ਜੀ ਤੇ ਮਿੱਠ ਬੋਲੜੇ ਨੇ, ਸਜ਼ਾ ਦਿੰਦੇ ਨਹੀਂ ਨੇ, ਔਗੁਣ ਕੋ ਨਾ ਚਿਤਾਰਦਾ, ਗੱਲ ਛੇਤੀ ਲਾਇਕ ਕਰਦੇ ਨੇ, ਪਿਆਰ ਕਰਦੇ ਨੇ, ਫੋਰਗਿਵਨੈਸ ਸਿਖਾਉਂਦੇ ਨੇ। ਰੱਬ ਜੀ is not destructive. ਫਿਰ ਸਭ ਜਦੋਂ ਸ਼ਬਦ ਦੀ ਗਹਿਰਾਈ 'ਚ ਜਾਵਾਂਗੇ ਉਸ ਸ਼ਬਦ ਦੀ, ਤਾਂ ਪਤਾ ਲੱਗੇਗਾ ਜਿਸ ਨੂੰ ਆਪ ਖੁਆਏ ਕਰਤਾ, ਉਥੇ ਕਰਤਾ ਮੇਰਾ ਮਨ ਹੈ। ਜਦੋਂ ਮੇਰਾ ਮਨ ਮੈਨੂੰ ਭੈੜੇ ਪਾਸੇ ਪਾਉਂਦਾ ਹੈ ਨਾ, ਤਾਂ ਮੈਂ ਚੰਗੇ ਗੁਣ ਗਵਾ ਬੈਠਦਾ। ਜਿਸ ਨੂੰ ਆਪ ਖੁਆਏ ਕਰਤਾ ਖੁਸ ਲਏ ਚੰਗਿਆਈ, ਖੁਸ ਲੈ ਖੋ ਲੈ, ਮੇਰੇ ਕੋਲੋਂ ਸਟੀਲ ਕਰ ਲੈਂਦਾ ਹੈ ਮਨ। ਕੀ ਚੰਗੇ ਚੰਗੇ ਗੁਣ। ਉਥੇ ਕਰਤਾ ਰੱਬ ਜੀ ਨਹੀਂ ਹੈ, ਉਥੇ ਕਰਤਾ ਮਨ ਬਣ ਬੈਠਾ ਹੈ। ਇਹ ਮਨ ਕਰਤਾ ਨਾ ਬਣੇ। ਮਨ ਨੂੰ ਰੋਜ਼ ਸਮਝਾਇਆ, ਤੂੰ ਬੋਲ ਕਿ ਵੀ ਮੈਂ ਕਰਤਾ ਨਹੀਂ ਹਾਂ। ਰੋਜ਼ ਕਹਿ ਦੁੱਖ ਦਾਰੂ ਸੁਖ ਰੋਗ ਭਇਆ ਜਾਂ ਸੁਖ ਤਾਮ ਨਹੀਂ, ਤੂੰ ਕਰਤਾ, ਕਰਨਾ ਮੈਂ ਨਹੀਂ, ਪਰ ਮਨ ਕਹਿੰਦਾ ਕਰਤਾ ਮੈਂ ਹਾਂ। ਉਹ ਕਰਤਾ ਮਨ ਮਨੁੱਖ ਕੋਲੋਂ ਚੰਗੇ ਗੁਣ ਖੋ ਲੈਂਦਾ, ਰੱਬ ਜੀ ਨਹੀਂ ਖੋਂਦੇ ਨੇ। ਸੋ ਹੁਣ ਸਾਡੇ ਤੇ ਡਿਪੈਂਡ ਕਰਦਾ, ਅਸੀਂ ਔਗੁਣ ਜਦੋਂ ਲੈਂਦੇ ਆ, ਔਗੁਣਾਂ ਨਾਲ ਜੀਂਦੇ ਆ। ਜਦੋਂ ਔਗੁਣਾਂ ਨਾਲ ਜੀਂਦੇ ਆ, ਰੱਬ ਜੀ ਵਿਸਰ ਗਏ, ਅਤੇ ਜੇ ਰੱਬ ਜੀ ਵਿਸਰ ਜਾਣ, ਉਸ ਵੇਲੇ ਮੈਂ ਆਤਮਿਕ ਤੌਰ ਤੇ ਮਰ ਗਿਆ। ਆਖਾਂ ਜੀਵਾਂ ਵਿਸਰੈ ਮਰ ਜਾਊਂ। ਮਰ ਜਾਊਂ ਸਰੀਰਕ ਨਹੀਂ ਹੈ ਨਾ, ਇਹਨੂੰ ਅੰਤਕਾਲ ਕਹਿੰਦੇ ਨੇ। ਅੰਤਕਾਲ ਸਾਨੂੰ ਪਲ ਪਲ ਰੋਜ਼ ਆਉਂਦਾ। ਮਨਮੁਖ ਗਰਭ ਜੂਨੀ ਨਿਤ ਪਾਉਂਦਾ ਜੀ, ਰੋਜ਼ ਰੋਜ਼ ਅਸੀਂ ਪਲ ਪਲ ਮਰਦੇ ਹਾਂ। ਜਿਤਨੇ ਨਰਕ ਸੋ ਮਨਮੁਖ ਭੋਗੈ। ਅਸੀਂ ਮਨ ਕੀ ਮਤ ਦੇ ਅਨੁਸਾਰ ਜੀ ਜੀ ਕੇ ਨਾ ਹਰ ਪਲ ਕਿਤਨੇ ਹੀ ਨਰਕ ਭੋਗਦੇ ਹਾਂ। ਮਨਸਾ ਬਾਚਾ ਕਰਮਨਾ ਮੈਂ ਦੇਖੇ ਦੋਜ਼ਖ ਜਾਤ। ਮੈਂ ਹਮੇਸ਼ਾ ਦੋਜ਼ਖ ਵਿੱਚ ਰਹਿੰਦਾ ਜਦੋਂ ਡਿਜ਼ਾਇਰਸ ਦੇ ਪਿੱਛੇ ਜਾਂਦਾ, ਨਰਕ ਬਣ ਜਾਂਦਾ ਹੈ। ਚੰਗਾ ਭਲਾ ਘਰ ਚੱਲ ਰਿਹਾ ਹੁੰਦਾ ਹੈ, ਪਤੀ ਕਮਾਈਆਂ ਕਰਕੇ ਆਇਆ, ਆਣ ਸਾਰ ਵਾਈਫ ਕਹਿੰਦੀ ਹੈ ਕੱਲ ਮੇਰੀ ਭੈਣ ਦਾ ਵਿਆਹ ਹੈ, ਤੁਹਾਨੂੰ ਕਿਹਾ ਸੀ ਜੁਐਲਰੀ ਲੈ ਕੇ ਦਿਓ। ਬਸ ਹੁਣ ਘਰ ਨਰਕ। ਹੁਣ ਬੱਚਿਆਂ ਨੂੰ ਰੋਟੀ ਨਹੀਂ ਮਿਲੇਗੀ, ਮਾਤਾ ਜੀ ਆਪਣੇ ਕਮਰੇ ਵਿੱਚ ਤਰਸ ਰਹੇ ਹੋਣਗੇ ਕਦੋਂ ਨੂੰਹ ਰੋਟੀ ਦੇਗੀ। ਨੂੰਹ ਨੇ ਨਰਕ ਬਣਾਇਆ ਕਿ ਜੁਐਲਰੀ ਚਾਹੀਦੀ ਹੈ। ਸਿਰਫ ਮੈਂ ਨੂੰਹ ਦਾ ਐਗਜ਼ਾਮਪਲ ਦਿੱਤਾ ਹੈ, ਸੱਸ ਵੀ ਕਰਦੀ ਹੈ, ਤੇਰੇ ਮਾਪਿਓ ਸਮਾਨ ਨਹੀਂ ਲੈ ਕੀ ਇਹ ਡਿਜ਼ਾਇਰ ਹੈ, ਪਤੀ ਕੁਝ ਕਹਿੰਦਾ ਹੈ, ਇਹ ਸਾਰਾ ਨਰਕ ਬਣ ਜਾਂਦਾ। ਅਸੀਂ ਇਹ ਨਰਕ ਹਰ ਪਲ ਭੋਗਦੇ ਹਾਂ।